ਹਾਂਜੀ ਬਾਈ ਜੀ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਸੱਜਣੋ, ਕਰੋ ਚੈੱਕ ਮੇਰਾ ਭਰਾ ਆਪਣੇ ਵੱਡੇ ਜੋੜੇ ਦੀ ਕੁਆਲਿਟੀ। ਵੀਰੇ, ਕਬੂਤਰ ਕਾਹਦੇ, ਤੁਹਾਨੂੰ ਪਤਾ ਹੀ ਆ ਕਿ ਬਾਈ ਜੀ ਕੀ ਚੀਜ਼ਾਂ ਹੁਣ ਆਪਾਂ ਲਾ ਰਹੇ ਆ। ਸੱਜਣੋ, ਚੈੱਕ ਕਰ ਲਓ ਵੱਡਾ ਜੋੜਾ ਪਿਓਰ ਬਾਬੇ ਗੁਰਦੇਵ ਵਾਲੇ ਕਬੂਤਰਾਂ ਦੇ ਵਿੱਚੋਂ। ਚੈੱਕ ਕਰੋ ਮੇਰਾ ਵੀਰ ਆਪਣੇ ਤੁਸੀਂ ਇਸ ਜੋੜੇ ਦੀ ਕੁਆਲਿਟੀ, ਠੀਕ ਆ ਜੀ। ਬਾਈ ਜੀ, ਕਬੂਤਰ ਨਹੀਂ, ਅੱਗ ਦੀਆਂ ਲਾਟਾਂ ਨੇ ਲਾਟਾਂ। ਚੈੱਕ ਕਰੋ, ਦੇਖੋ ਮੇਰਾ ਭਰਾ, ਸੰਧੂਰੀ ਨੋਕ, ਸੰਧੂਰੀ ਪਲਕਾਂ ਉੱਤੋਂ ਬਾਈ ਜੀ, ਜਮਾਂ ਕੱਚੀਆਂ ਪੀਲੀਆਂ ਅੱਖਾਂ, ਲਾਲ ਚੀਨੀ ਕਬੂਤਰੀ। ਚੈੱਕ ਕਰੋ ਸੱਜਣੋ, ਦੇਖੋ ਕਿੱਡੀ ਤਗੜੀ। ਔਰ ਬਾਈ ਜੀ, ਮੇਨ ਗੱਲ, ਪੈਰਾਂ ਵਿੱਚ ਪੱਕੀਆਂ ਰਿੰਗਾਂ ਲੱਗੀਆਂ ਨੇ ਕਬੂਤਰ ਦੇ ਵੀ, ਕਬੂਤਰੀ ਦੇ ਵੀ ਮੇਰਾ ਵੀਰ। ਵੀਰੇ, ਐਡੀ ਕੁ ਤਗੜੀ ਗੇਮ ਆ ਨਾ, ਹਾਲੇ ਬਾਈ ਹਰਾਂ ਦੇ ਕੋਲ ਕਬੂਤਰ ਥੋੜੇ ਜਿਹੇ ਹੋਰ ਬੈਠੇ ਨੇ, ਉਹ ਵੀ ਆਪਾਂ ਲਿਆਵਾਂਗੇ ਤੁਹਾਡੇ ਲਈ, ਇੱਕ ਇੱਕ ਜੋੜੀ ਕਰਕੇ ਪੇਸ਼ ਕਰਿਆ ਕਰਾਂਗੇ ਡੇਲੀ ਆਪਣੇ ਚੈਨਲ ਦੇ ਉੱਤੇ, ਠੀਕ ਹੈ। ਤੇ ਮੇਰਾ ਭਰਾ, ਵੀਡੀਓ ਤੁਸੀਂ ਬਸ ਲਾਈਕ, ਸ਼ੇਅਰ, ਕਮੈਂਟ ਤੇ ਵੱਧ ਤੋਂ ਵੱਧ ਗਰੁੱਪਾਂ ਵਿੱਚ ਮੇਰਾ ਵੀਰ ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਤੁਹਾਨੂੰ ਇੱਕ ਤੋਂ ਇੱਕ ਖਰੇ ਜਾਨਵਰ ਆਪਾਂ ਤੁਹਾਨੂੰ ਇੰਜ ਹੀ ਲਿਆ ਕੇ ਦਿਆ ਕਰਾਂਗੇ ਮੇਰਾ ਭਰਾ। ਬਾਈ ਜੀ, ਜਮਾਂ ਬੰਦ ਜੋੜਾਂ ਦੇ ਕਬੂਤਰ ਨੇ, ਫੁੱਲ ਬਟਾ ਫੁੱਲ ਰਿਜ਼ਲਟਡ ਗਰੰਟੀ ਵਾਲੇ ਕਬੂਤਰ ਨੇ ਮੇਰਾ ਭਰਾ। ਬਾਕੀ ਮੇਰਾ ਵੀਰ, ਸੰਪਰਕ ਆਪਣੇ ਨਾਲ ਉਹੀ ਭਰਾ ਕਰੇ ਜਿਸ ਬੰਦੇ ਨੂੰ ਰਿਕੁਆਇਰਮੈਂਟ ਹੋਵੇ, ਤੇ ਮੇਰਾ ਭਰਾ ਟਾਈਮ ਪਾਸ ਵਾਲੇ ਬੰਦੇ ਯਾਰ ਪਲੀਜ਼ ਸਾਡੇ ਤੋਂ ਥੋੜਾ ਜਿਹਾ ਦੂਰ ਰਿਹਾ ਕਰਨ ਮੇਰਾ ਵੀਰ, ਹੱਥ ਬੰਨ੍ਹ ਕੇ ਉਹਨਾਂ ਵੀਰਾਂ ਅੱਗੇ ਬੇਨਤੀ ਹੈ ਜੀ, ਠੀਕ ਹੈ ਜੀ, ਕਿਉਂਕਿ ਆਪਾਂ ਬੇਨਤੀ ਕਰ ਸਕਦੇ ਹਾਂ, ਹੁਕਮ ਤਾਂ ਉਹਨਾਂ ਨੂੰ ਕਰ ਨਹੀਂ ਸਕਦੇ ਮੇਰਾ ਭਰਾ, ਕਿਉਂਕਿ ਉਹ ਲੋਕ ਆਪਣੀ ਆਦਤ ਤੋਂ ਮੇਰਾ ਵੀਰ ਬਾਜ਼ ਨਹੀਂ ਆ ਸਕਦੇ। ਸੱਜਣੋ, 2500 ਰੁਪਿਆ ਰੇਟ ਆ ਮੇਰਾ ਵੀਰ ਜੋੜੀ ਦਾ। ਵੀਡੀਓ ਵਿੱਚ ਆਪਾਂ ਤੁਹਾਨੂੰ ਪ੍ਰਾਈਸ ਮੈਂਸ਼ਨ ਕਰਤਾ ਮੇਰਾ ਭਰਾ, 2500 ਇਸ ਜੋੜੀ ਦੇ ਅੱਗੇ ਜੋ ਇਹਨਾਂ ਵਿੱਚ ਕੁਆਲਿਟੀ ਆ, ਕੁਛ ਵੀ ਨਹੀਂ ਮੇਰਾ ਵੀਰ, 2500 ਇਸ ਜੋੜੀ ਦੇ ਅੱਗੇ, ਠੀਕ ਹੈ। ਨਹੀਂ ਤਾਂ ਮੇਰਾ ਭਰਾ 3000, 3500 ਨੂੰ ਬੜੇ ਆਰਾਮ ਨਾਲ ਵਿਕ ਜੇ ਸਕਦਾ ਵੀ, ਬਟ ਨਹੀਂ ਯਾਰ, ਆਪਣੀ ਉਹ ਆਦਤ ਹੈ ਨਹੀਂ ਵੀਰੇ। ਆਪਣੀ ਕੋਸ਼ਿਸ਼ ਰਹਿੰਦੀ ਚਲੋ ਜੀ ਘੱਟੋ ਘੱਟ ਮਾਰਜਨ ਰੱਖ ਕੇ ਆਪਣੇ ਭਰਾਵਾਂ ਨੂੰ ਚੰਗੀ ਚੀਜ਼ ਆਪਾਂ ਅਵੇਲੇਬਲ ਕਰਵਾ ਸਕੀਏ। ਆ ਚੈੱਕ ਕਰ ਲਓ ਮੇਰਾ ਭਰਾ ਜੋੜੇ ਦਾ ਕੱਦ ਕਾਠ, ਸ਼ਕਲ ਅਕਲ ਤੇ ਰੰਗ ਰੂਪ। ਬਾਈ ਜੀ, ਬੱਚੇ ਜਿੱਥੇ ਵੀ ਗਏ ਨਾ ਜੋੜੀ ਦੇ, ਬਹਿ ਜਾ ਬਹਿ ਜਾ ਕਰਾਉਣਗੇ ਸੱਜਣੋ, ਜਿੱਥੋਂ ਤੱਕ ਮੇਰੀ ਸੋਚ ਆ, ਮੇਰੀ ਸਮਝ ਆ, ਠੀਕ ਹੈ ਜੀ, ਆਪਦੇ ਸਮਝ ਦੇ ਨਾਲ ਮੈਂ ਗੱਲ ਕਰਦਾ ਮੇਰਾ ਭਰਾ। ਬਾਕੀ ਯਾਰ ਜਿਹੜੇ ਬੰਦਿਆਂ ਨੂੰ ਇਹਨਾਂ ਜਾਨਵਰਾਂ ਦੀ ਪਰਖ ਨਹੀਂ, ਉਹਨਾਂ ਨੇ ਕਹਿਣਾ ਐਵੇਂ ਛੱਡੀ ਜਾਂਦਾ। ਚਲੋ ਠੀਕ ਆ ਮੇਰਾ ਭਰਾ, ਅਸੀਂ ਐਵੇਂ ਛੱਡੀ ਜਾਂਦੇ, ਕੋਈ ਗੱਲ ਨਹੀਂ ਮੇਰਾ ਵੀਰ, ਠੀਕ ਹੈ ਜੀ। ਚੈੱਕ ਕਰ ਲਓ ਮੇਰਾ ਵੀਰ, ਪਰ ਜਿਹੜਾ ਅਸਲ ਸ਼ਿਕਾਰੀ ਕਬੂਤਰਬਾਜ਼ ਬੰਦਾ ਹੋਏਗਾ ਨਾ, ਇੰਨੀ ਵੀਡੀਓ ਨੂੰ ਵੇਖਣ ਦੀ ਲੋੜ ਹੀ ਨਹੀਂ ਪੈਣੀ, ਠੀਕ ਹੈ ਜੀ। ਉਹਨੇ ਕੁਝ ਸੈਕਿੰਡ ਦੀ ਵੀਡੀਓ ਵੇਖ ਕੇ ਆਪ ਹੀ ਜੱਜ ਕਰ ਲੈਣਾ ਕਿ ਹਾਂ ਬਾਈ, ਇਸ ਭਰਾ ਨੇ ਜੋ ਜਾਨਵਰ ਵਿਖਾਏ ਆ ਉਹਨਾਂ ਵਿੱਚ ਕੀ ਗੱਲਬਾਤ ਹੈਗੀ ਆ ਜਾਂ ਨਹੀਂ ਹੈਗੀ, ਠੀਕ ਹੈ। ਤੇ ਆਜੋ ਭਰਾ, ਹੁਣ ਮੈਂ ਤੁਹਾਨੂੰ ਇਸ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਸ਼ੌਂਕ ਕਰਾਉਣਾ। ਤੇ ਵੀਰ ਮੇਰਾ ਵੀਡੀਓ ਵਿੱਚ ਲਾਸਟ ਤਾਈਂ ਬਣੇ ਰਹੋ ਤੇ ਬਗੈਰ ਸਕਿਪ ਕਰਦੇ ਆ ਮੇਰਾ ਭਰਾ ਵੀਡੀਓ ਤੁਸੀਂ ਆਪਣੀ ਵੇਖਿਓ, ਠੀਕ ਹੈ।
ਹਾਂਜੀ ਵੀ ਸੱਜਣੋ, ਆ ਚੈੱਕ ਕਰੋ ਬਾਈ ਜੀ ਆਪਣੇ ਇਸ ਵੱਡੇ ਕਬੂਤਰ ਦੀ ਕੁਆਲਿਟੀ। ਪਿਓਰ ਬਾਈ ਜੀ ਉਸਤਾਦ ਬਾਬੇ ਗੁਰਦੇਵ ਘਣੀ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਵੀਰ ਆਪਣਾ ਵੱਡਾ ਕਬੂਤਰ। ਬਾਈ ਜੀ ਕੱਦ ਕਾਠ, ਸ਼ਕਲ ਅਕਲ, ਰੰਗ ਰੂਪ ਚੈੱਕ ਕਰ ਲਓ ਮੇਰਾ ਵੀਰ, ਤੁਹਾਨੂੰ ਆਪ ਹੀ ਅੰਦਾਜ਼ਾ ਹੋ ਜਾਏ ਕਿ ਹਾਂ ਬਾਈ ਅੱਜ ਵਾਲੇ ਜੋੜੇ ਦੇ ਵਿੱਚ ਕੀ ਗੱਲਬਾਤ ਆ ਮੇਰਾ ਭਰਾ। ਬਾਈ ਜੀ ਜੋੜੀ ਦੇ ਬੱਚੇ ਜਿੰਨੇ ਮਰਜ਼ੀ ਉਡਾ ਲਿਓ, ਜਿੰਨੇ ਮਰਜ਼ੀ ਵੀਰੇ, ਨਾ ਤਾਂ ਇਹ ਬਾਹਰਲੇ ਪਿੰਡਾਂ ਤੋਂ ਮੇਰਾ ਭਰਾ ਜਾਨਵਰ ਇਹ ਜਾਂਦੇ ਨੇ, ਠੀਕ ਹੈ ਜੀ। ਤੇ ਵੀਰੇ ਉੱਡਦੇ ਵੀ ਪੂਰਾ ਟਿਕਾ ਕੇ ਆ ਜੀ, ਜੇ ਚੰਗੀ ਤੁਸੀਂ ਇਹਨਾਂ ਦੀ ਸਾਂਭ, ਚੰਗੀ ਟੇਕ ਕੇਅਰ ਕਰੋਗੇ ਮੇਰਾ ਭਰਾ। ਜੇ ਕਬੂਤਰਬਾਜੀ ਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਮੰਨ ਕੇ ਚੱਲੋ ਖੇਡ ਪਾਣੀ ਬਾਰੇ, ਕਬੂਤਰ ਉਡਾਣ ਬਾਰੇ ਮੇਰਾ ਭਰਾ ਥੋੜ੍ਹੀ ਬਹੁਤ ਜਾਣਕਾਰੀ ਤੁਹਾਡੇ ਕੋਲ ਹੈਗੀ ਮੇਰਾ ਵੀਰ, ਬੱਚਿਆਂ ਦਾ ਰਿਜ਼ਲਟ ਤੁਹਾਨੂੰ ਬਹੁਤ ਚੰਗਾ ਮਿਲੇਗਾ ਮੇਰਾ ਭਰਾ, ਠੀਕ ਹੈ ਜੀ। ਬਾਕੀ ਬਾਈ ਜੀ ਸਾਰੀ ਜਾਣੀ ਕਿ ਗੱਲ ਤੁਹਾਡੀ ਸਾਂਭ ਤੇ ਆ ਕੇ ਮੁੱਕ ਜਾਂਦੀ ਮੇਰਾ ਭਰਾ। ਆ ਚੈੱਕ ਕਰ ਲਓ ਮੇਰਾ ਭਰਾ ਆਪਣੇ ਜਾਨਵਰ ਨੂੰ ਬਾਈ ਜੀ, ਜਮਾਂ ਪੀਲੀਆਂ ਅੱਖਾਂ ਦਾ ਆਪਣਾ ਇਹ ਕਬੂਤਰ ਆ। ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਕਬੂਤਰ ਨੂੰ ਹੱਥ 'ਚ ਫੜਿਆ ਦੇਖੋ ਜੀ ਕਿਵੇਂ ਸਹਿਮਿਆ ਹੋਇਆ ਕਬੂਤਰ ਇਹ, ਠੀਕ ਹੈ ਜੀ। ਚੈੱਕ ਕਰੋ ਮੇਰਾ ਭਰਾ, ਸ਼ਕਲ ਅਕਲ ਰੰਗ ਰੂਪ ਦੇਖੋ ਜੀ, ਪਿਓਰ ਬਾਬੇ ਗੁਰਦੇਵ ਵਾਲੇ ਕਬੂਤਰਾਂ ਦੇ ਵਿੱਚੋਂ। ਠਹਿਰ ਜਾ, ਠਹਿਰ ਜਾ। ਲਓ ਜੀ, ਆਹ ਬਾਈ ਜੀ ਜਾਨਵਰ ਆਪਣੇ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਸੱਜਣੋ ਕੱਚੀਆਂ ਪੀਲੀਆਂ ਅੱਖਾਂ ਦਾ ਆਪਣਾ ਇਹ ਕਬੂਤਰ ਆ, ਠੀਕ ਹੈ ਜੀ। ਮੈਂ ਤੁਹਾਨੂੰ ਕੋਸ਼ਿਸ਼ ਕਰਦਾ ਅੱਖ ਦੀ ਧੁੱਪੇ ਵਿਖਾਉਣਾ। ਲਓ ਬਾਈ ਜੀ, ਆਹ ਅੱਖ ਦੀ ਮੇਰਾ ਭਰਾ ਤੁਸੀਂ ਕੁਆਲਿਟੀ ਚੈੱਕ ਕਰ ਲਓ, ਠੀਕ ਹੈ ਜੀ। ਧੁੱਪੇ ਤੁਹਾਨੂੰ ਸ਼ੌਂਕ ਕਰਾ ਰਿਹਾ, ਦੇਖੋ ਮੇਰਾ ਵੀਰ, ਬਿਲਕੁਲ ਬਾਈ ਜੀ ਜਿਹਨੂੰ ਕਹਿੰਦੇ ਨਾ ਕੱਚੀਆਂ ਪੀਲੀਆਂ ਅੱਖਾਂ, ਉਹ ਚੀਜ਼ ਹੈ ਇਸ ਕਬੂਤਰ ਦੇ ਵਿੱਚ ਮੇਰਾ ਭਰਾ। ਬਾਕੀ ਜਿਹੜੀ ਕਬੂਤਰੀ ਆ ਉਹਦੀ ਅੱਖ ਤੁਹਾਨੂੰ ਵਿਖਾਉਣਾ ਤੇ ਮੈਂ ਕਹਿੰਦਾ ਭਰਾ ਵੇਖ ਕੇ ਤੁਹਾਡੀ ਨਾ ਜੇ ਭੁੱਖ ਲੱਥੀ ਨਾ ਤੁਸੀਂ ਫਿਰ ਕਹੀਓ ਆਪਾਂ ਨੂੰ। ਆ ਲਓ ਮੇਰਾ ਭਰਾ, ਆ ਦੂਜੇ ਸਾਈਡ ਦੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਬਾਈ ਜੀ ਕੱਚੀਆਂ ਪੀਲੀਆਂ ਅੱਖਾਂ ਦਾ ਆਪਣਾ ਇਹ ਕਬੂਤਰ ਔਰ ਬਾਈ ਜੀ ਬਿਲਕੁਲ ਬੰਦ ਜੋੜ। ਤੇ ਆਹ ਸੱਜਣੋ ਜਾਨਵਰ ਆਪਣੇ ਦਾ ਪੱਲਾ ਜੀ, ਆਹ ਪੱਲੇ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਕਿੱਡੇ ਉੱਪਰ ਰੱਖ ਫੋਨ ਥੋੜ੍ਹਾ ਜਿਹਾ ਹੋਰ ਉੱਪਰ, ਦੇਖੋ ਜੀ ਕਿੱਡੇ ਉੱਚੇ ਲੰਮੇ ਚੌੜੇ ਚੌੜੇ ਪੱਲਿਆਂ ਦਾ ਜਾਨਵਰ ਆ, ਕੋਈ ਗੈਪ ਨਹੀਂ ਗਾ, ਕੋਈ ਕੁਛ ਨਹੀਂ ਮੇਰਾ ਵੀਰ, ਠੀਕ ਹੈ ਜੀ। ਤੇ ਬਾਕੀ ਤੁਸੀਂ ਸ਼ਕਲ ਵੀ ਚੈੱਕ ਕਰ ਲਓ ਕਬੂਤਰ ਆਪਣੇ ਦੀ। ਤੇ ਆਹ ਸੱਜਣੋ ਅਗਲਾ ਪੱਲਾ ਜੀ ਜਾਨਵਰ ਆਪਣੇ ਦਾ, ਠੀਕ ਹੈ ਜੀ। ਬਿਲਕੁਲ ਬਾਈ ਜੀ ਚੌੜੇ ਚੌੜੇ ਪੱਲਿਆਂ ਦਾ ਕਬੂਤਰ ਹੈ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ। ਔਰ ਬਾਈ ਜੀ ਵੈਕਸੀਨੇਟ ਹੋਏ ਵੇ ਕਬੂਤਰ ਨੇ, ਠੀਕ ਹੈ ਜੀ। ਬੇਫਿਕਰ ਹੋ ਕੇ ਤੁਸੀਂ ਆਪਣੇ ਖੁੱਡਿਆਂ ਵਿੱਚ ਛੱਡ ਸਕਦੇ ਹੋ। ਪੂੰਝੇ ਵਿੱਚ ਬਾਈ ਜੀ ਇੱਕ ਫਰਕ ਵਾਲਾ ਆ ਕਬੂਤਰ ਦੇ ਮੇਰਾ ਭਰਾ, ਆਹ ਵਿਖਾ ਦੇ, ਠੀਕ ਹੈ ਜੀ। ਤੇ ਆਹ ਬਾਈ ਜੀ ਜਾਨਵਰ ਆਪਣੇ ਦੇ ਪੈਰ ਆ ਜੀ, ਪੈਰਾਂ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਪੈਰ ਦੇ ਵਿੱਚ ਦੇ ਰਿੰਗ ਲੱਗੀ ਹੋਈ ਆ ਮੇਰਾ ਭਰਾ, ਠੀਕ ਹੈ ਜੀ। ਬਿਲਕੁਲ ਬੰਦ ਜੋੜਾਂ ਦਾ ਕਬੂਤਰ ਆ, ਪੈਰ ਦੇ ਵਿੱਚ ਰਿੰਗ ਲੱਗੀ ਹੋਈ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ। ਮਾਦੀ ਦੇ ਪੈਰ ਦੇ ਵਿੱਚ ਵੀ ਮੇਰਾ ਭਰਾ ਛੱਲਾ ਲੱਗਿਆ ਹੋਇਆ ਜੀ, ਚੈੱਕ ਕਰ ਲਓ ਤੁਸੀਂ, ਠੀਕ ਹੈ ਮੇਰਾ ਵੀਰ। ਇਹ ਆ ਲਓ ਜੀ, ਦੇਖੋ ਜੀ ਮੇਰਾ ਭਰਾ ਕਬੂਤਰ ਦੇਖੋ ਕਿੱਡਾ ਚੀਟਾ ਯਾਰ, ਹੱਥ 'ਚ ਆ ਕੇ ਦੇਖੋ ਕਿਵੇਂ ਜ਼ੋਰ ਲਾਉਂਦਾ। ਤੇ ਆਹ ਵੀਰੇ ਆਪਣਾ ਮੁਕੰਮਲ ਕਬੂਤਰ ਸੀ ਤੇ ਆਓ ਭਰਾ ਹੁਣ ਮੈਂ ਤੁਹਾਨੂੰ ਇਹਦੇ ਨਾਲ ਲੱਗੀ ਕਬੂਤਰੀ ਦਾ ਸ਼ੌਂਕ ਕਰਾਉਣਾ।
ਹਾਂਜੀ ਵੀ ਸੱਜਣੋ, ਆ ਚੈੱਕ ਕਰੋ ਮੇਰਾ ਭਰਾ ਬਾਈ ਜੀ ਆਪਣੀ ਵੱਡੀ ਕਬੂਤਰੀ ਬਾਬੇ ਗੁਰਦੇਵ ਘਣੀਏ ਵਾਲੇ ਕਬੂਤਰਾਂ ਦੇ ਵਿੱਚੋਂ ਲਾਲ ਚੀਨੀ ਚਿੱਟੀ ਸਫੈਦ, ਜਿਹਨੂੰ ਕਹਿੰਦੇ ਨਾ ਜੀ ਸੰਧੂਰੀ ਨੋਕ ਤੇ ਸੰਧੂਰੀ ਪਲਕਾਂ ਤੋਂ ਕੱਚੀਆਂ ਪੀਲੀਆਂ ਅੱਖਾਂ ਬਾਈ ਜੀ, ਉਹ ਕੁਆਲਿਟੀ ਆ ਇਸ ਕਬੂਤਰੀ ਦੇ ਵਿੱਚ। ਆ ਲਓ ਜੀ, ਆ ਪਹਿਲਾਂ ਤੁਸੀਂ ਨੋਕ ਚੈੱਕ ਕਰ ਲਓ ਮੇਰਾ ਭਰਾ। ਦੇਖੋ ਜੀ, ਬਿਲਕੁਲ ਸੰਧੂਰੀ ਨੋਕ ਸੱਜਣੋ, ਸੰਧੂਰੀ ਪਲਕਾਂ ਚੈੱਕ ਕਰ ਲਓ। ਉੱਤੋਂ ਬਾਈ ਜੀ ਜਮਾਂ ਕੱਚੀਆਂ ਪੀਲੀਆਂ ਅੱਖਾਂ ਦੀ ਆਪਣੀ ਕਬੂਤਰੀ, ਕਿਆ ਹੀ ਬਾਤ ਹੈ ਜੀ। ਜਮਾ ਬਾਈ ਜੀ ਬੰਦ ਜੋੜ, ਚਿੱਟੀ ਸਫੈਦ, ਹਲਕੀ ਜੀ ਲਾਲ ਚੀਨੀ। ਤੇ ਬਾਈ ਜੀ ਜਿਹੜਾ ਇਹਦਾ ਪੂੰਝਾ ਆ ਨਾ, ਤੁਹਾਨੂੰ ਮੈਂ ਵਿਖਾਉਣਾ, ਜਮਾ ਲਾਲ ਚੀਨਾ ਪੂੰਝਾ ਕਬੂਤਰੀ ਦਾ, ਠੀਕ ਹੈ ਜੀ। ਤੇ ਵੀਰੇ ਪੂੰਝੇ ਵਾਲੀ ਥਾਂ ਦੇ ਵਿੱਚ ਪੁੱਠੇ ਪਾਸੇ ਉਂਗਲਾਂ ਛਪਦੀਆਂ ਨੇ ਕਬੂਤਰੀ ਦੇ। ਆਹ ਬਾਈ ਜੀ ਪਹਿਲਾਂ ਅੱਖ ਦੀ ਕੁਆਲਿਟੀ ਚੈੱਕ ਕਰ ਲਓ ਤੁਸੀਂ ਮੇਰਾ ਭਰਾ। ਵੀਰੇ ਪੂਰੀ ਤਸੱਲੀ ਵਾਲਾ ਜੋੜਾ, 2500 ਰੁਪਿਆ ਰੇਟ ਆ ਮੇਰਾ ਵੀਰ ਜੋੜੀ ਦਾ, ਕੋਈ ਜ਼ਿਆਦਾ ਨਹੀਂ ਮੇਰਾ ਵੀਰ, ਠੀਕ ਹੈ ਜੀ। ਤੁਹਾਨੂੰ ਪਤਾ ਆਮ ਏਰੀਆ ਦੇ ਵਿੱਚ ਕੀ ਰੇਟ ਕਬੂਤਰ ਵਿਕਦੇ ਨੇ ਮੇਰਾ ਭਰਾ, ਠੀਕ ਹੈ ਜੀ। ਵੀਰੇ ਚੀਜ਼ ਚੰਗੀ ਆ, ਅਸੀਂ ਵੀ ਕਿਉਂ ਚੰਗਾ ਰੇਟ ਭਰ ਕੇ ਮੇਰਾ ਭਰਾ ਜਾਨਵਰ ਲੈ ਕੇ ਆਈਦੇ ਨੇ। ਘੱਟੋ ਘੱਟ ਮਾਰਜਨ ਰੱਖ ਕੇ ਕੋਸ਼ਿਸ਼ ਕਰੀਦੀ ਆਪਣੇ ਭਰਾਵਾਂ ਨੂੰ ਚੰਗੀ ਚੀਜ਼ ਆਪਾਂ ਅਵੇਲੇਬਲ ਕਰਵਾ ਸਕੀਏ। ਆਹ ਲਓ ਬਾਈ ਜੀ, ਆਹ ਪੱਲੇ ਦੀ ਕੁਆਲਿਟੀ ਚੈੱਕ ਕਰੋ, ਦੇਖੋ ਜੀ ਕਿੱਡੇ ਵੱਡੇ ਉੱਚੇ ਲੰਮੇ ਚੌੜੇ ਚੌੜੇ ਪੱਲਿਆਂ ਦੀ ਆਪਣੀ ਕਬੂਤਰੀ ਆ ਇਹ, ਠੀਕ ਆ ਸੱਜਣੋ। ਬਿਲਕੁਲ ਪੂਛ ਹੀ ਕੰਨੀਆਂ ਰੱਖਦੀ ਆ। ਤੇ ਆਹ ਬਾਈ ਜੀ ਅਗਲਾ ਪੱਲਾ ਕਬੂਤਰੀ ਦਾ ਦੇਖੋ ਜੀ, ਕਿਆ ਹੀ ਬਾਤ ਹੈ ਮੇਰਾ ਭਰਾ। ਆਹ ਪਹਿਲੀ ਕੰਨੀ ਦੇਖੋ, ਸਿਰਫ ਝਾੜੀ ਹੈ ਕਬੂਤਰੀ ਨੇ, ਬਾਕੀ ਪਹਿਲੀ ਕੰਨੀ ਤੋਂ ਬਗਲ ਦੀ ਤੁਸੀਂ ਲੈਂਥ ਚੌੜਾਈ ਚੈੱਕ ਕਰ ਲਓ, ਤੁਹਾਨੂੰ ਆਪ ਹੀ ਅੰਦਾਜ਼ਾ ਹੋ ਜਾਏਗਾ ਵੀਰੇ ਬੱਚੇ ਤੁਹਾਡੇ ਤੋਂ ਬਹਿਣੇ ਨਹੀਂ ਐ ਇਸ ਜੋੜੀ ਦੇ, ਏਡੀ ਖਤਰਨਾਕ ਜੋੜੀ ਆ ਅੱਜ ਵਾਲੀ, ਠੀਕ ਹੈ ਜੀ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ, ਪੈਰ ਦੇ ਵਿੱਚ ਇਸ ਮਾਦੀ ਦੇ ਵੀ ਰਿੰਗ ਲੱਗੀ ਹੋਈ ਹੈ ਮੇਰਾ ਵੀਰ, ਠੀਕ ਹੈ ਜੀ। ਬਿਲਕੁਲ ਬੰਦ ਜੋੜ ਬਾਈ ਜੀ, ਜਿਹਨੂੰ ਕਹਿੰਦੇ ਨਾ ਬੰਦ ਜੋੜ, ਸੂਈ ਵੀ ਨਾ ਲੰਘੇ, ਉਹ ਚੀਜ਼ ਹੈ ਇਸ ਮਾਦੀ ਦੇ ਪੈਰਾਂ ਦੇ ਵਿੱਚ, ਠੀਕ ਹੈ। ਹੁਣ ਮੈਂ ਤੁਹਾਨੂੰ ਇਹਦਾ ਪੂੰਝਾ ਵਿਖਾਨਾ ਬਾਈ ਜੀ, ਪੂੰਝੇ ਦੀ ਕੁਆਲਿਟੀ ਚੈੱਕ ਕਰ ਲਓ, ਥੋੜ੍ਹੀ ਜਿਹੀ ਗਿੱਲੀ ਹੈ ਕਿਉਂਕਿ ਨਹਾ ਲਈ ਸੀ ਕਬੂਤਰੀ। ਇਹ ਦੇਖੋ ਜੀ, ਸਾਰਾ ਰੱਤਾ ਲਾਲ ਚੀਨਾ ਪੂੰਝਾ ਕਬੂਤਰੀ ਦਾ। ਆਹ ਦੇਖ ਲਓ ਜੀ, ਪੁੱਠੇ ਪਾਸੇ ਉਂਗਲਾਂ ਛਪਦੀਆਂ ਨੇ ਕਬੂਤਰੀ ਦੇ। ਆਹ ਚੈੱਕ ਕਰ ਲਓ, ਕੋਈ ਕਲਫ ਨਹੀਂ ਲੱਗੀ ਮੇਰਾ ਵੀਰ, ਕੋਈ ਉਹ ਨਹੀਂ, ਇਹ ਜਮਾਂਦਰੂ ਆ ਮੇਰਾ ਭਰਾ। ਆ ਬਰਾਊਨ ਬਰਾਊਨ ਉਂਗਲਾਂ ਛਪਦੀਆਂ ਨੇ ਮੇਰਾ ਭਰਾ, ਇਹ ਵੀਰੇ ਨਸਲ ਵਾਲੇ ਕਬੂਤਰ ਹੀ ਕੱਢਦੇ ਹੁੰਦੇ ਆ। ਆਹ ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ ਜੀ। ਬੈਠ ਵਾਲੀ ਥਾਂ ਤੇ ਵੀਰੇ ਲੌਂਸ ਆ ਕਬੂਤਰੀ ਤੇ, ਬਾਕੀ ਰਿੰਗ ਲੱਗੀ ਹੋਈ ਆ ਪੈਰ ਦੇ ਵਿੱਚ। ਤੇ ਆ ਲਓ ਜੀ ਆਪਣੀ ਮੁਕੰਮਲ ਕਬੂਤਰੀ ਮੇਰਾ ਭਰਾ, ਉੱਪਰ ਰੱਖ ਫੋਨ ਥੋੜ੍ਹਾ। ਆ ਲਓ ਜੀ, ਆਹ ਸੱਜਣੋ ਆਪਣੀ ਮੁਕੰਮਲ ਕਬੂਤਰੀ ਸੀਗੀ, ਠੀਕ ਹੈ ਮੇਰਾ ਵੀਰ। ਸੋ ਆਓ ਭਰਾ, ਹੁਣ ਮੈਂ ਤੁਹਾਨੂੰ ਜੋੜੀ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਤੁਰਦੀ ਫਿਰਦੀ ਵਿਖਾਉਣਾ, ਠੀਕ ਹੈ ਜੀ। ਬਾਕੀ ਬਾਈ ਜੀ ਬਿਲਕੁਲ ਫਿੱਟ ਫਾਟ ਕਬੂਤਰ ਆ, ਬਿਮਾਰ ਨਹੀਂ ਸ਼ਿਮਾਰ ਨਹੀਂ, ਠੀਕ ਹੈ ਜੀ। ਪਰਮਾਤਮਾ ਦੀ ਮਿਹਰ ਆ ਮੇਰਾ ਭਰਾ, ਤੁਹਾਡੇ ਸਾਹਮਣੇ ਸੱਜਣੋ ਵੈਕਸੀਨੇਟ ਹੋਏ ਵੇ ਜਾਨਵਰ ਨੇ, ਬੇਫਿਕਰ ਹੋ ਕੇ ਖੁੱਡਿਆਂ ਅੰਦਰ ਛੱਡੋ, ਕੋਈ ਜੂੰ ਨਹੀਂ ਇਹਨਾਂ ਦੇ ਪਰਾਂ ਵਿੱਚ, ਕੋਈ ਕੁਛ ਨਹੀਂ। ਲਓ ਜੀ, ਕਬੂਤਰ ਆਪਣਾ ਲੱਗ ਗਿਆ ਫੇਰ ਗੁੜਕਣ, ਠੀਕ ਹੈ ਜੀ। ਉਹ ਕਹਿੰਦਾ ਮਾਲਕ ਹੀ ਬੋਲੀ ਜਾਂਦਾ ਥੋੜ੍ਹਾ ਜਿਹਾ, ਮੈਂ ਵੀ ਬੋਲਾਂ। ਲੈ ਬਈ ਤੂੰ ਗੁੜਕ ਲਾ ਮੇਰਾ ਭਰਾ। ਕਰੋ ਚੈੱਕ ਸੱਜਣੋ ਜੋੜੇ ਨੂੰ, ਤੇ ਮੇਰਾ ਭਰਾ ਕਮੈਂਟ ਲਾਜ਼ਮੀ ਕਰਕੇ ਜਾਇਆ ਕਰੋ ਕਿ ਤੁਹਾਨੂੰ ਆਪਣੇ ਭਰਾ ਦੇ ਜਾਨਵਰ ਪਲੱਸ ਆਪਣੇ ਭਰਾ ਦੇ ਕਬੂਤਰਾਂ ਦਾ ਰੇਟ ਕਿਹੋ ਜਿਹਾ ਲੱਗਦਾ ਆ। ਆਪਦੇ ਵੱਲੋਂ ਵੀਰੇ ਕੋਸ਼ਿਸ਼ ਕਰੀਦੀ ਆ ਕਿ ਘੱਟੋ ਘੱਟ ਰੇਟ ਦੇ ਵਿੱਚ ਤੁਹਾਨੂੰ ਵਧੀਆ ਟੌਪ ਚੀਜ਼ ਆਪਣੇ ਚੈਨਲ ਦੇ ਉੱਤੇ ਅਵੇਲੇਬਲ ਆਪਾਂ ਕਰਵਾ ਸਕੀਏ। ਬਾਕੀ ਚੈੱਕ ਕਰ ਲਓ ਸੱਜਣੋ ਜੋੜੇ ਨੂੰ ਤੇ ਮੇਰਾ ਭਰਾ ਟਾਈਮ ਨਾਲ ਫੋਨ ਲਾ ਲਿਓ, ਉਸ ਬੰਦੇ ਦੇ ਘਰ ਜੋੜਾ ਪਹੁੰਚ ਜਾਏਗਾ। ਕੋਈ ਬੰਦਾ ਇੰਝ ਨਾ ਕਵੇ ਵੀਰੇ ਤੁਸੀਂ 2 ਦਿਨ ਰੱਖ ਲਓ, 4 ਦਿਨ ਰੱਖ ਲਓ। ਨਹੀਂ ਮੇਰਾ ਭਰਾ, ਗੁੱਸਾ ਨਾ ਕਰਿਓ, ਮੈਂ ਕਿਸੇ ਦੇ ਕਬੂਤਰ ਇੰਨਾ ਟਾਈਮ ਨਹੀਂ ਰੱਖਣੇ, ਚਾਹੇ ਆਪਣਾ ਕੋਈ ਕਿੰਨਾ ਵੀ ਪੱਕਾ ਕਸਟਮਰ ਆ ਮੇਰਾ ਭਰਾ, ਹਨਾ ਵੀਰੇ, ਸਾਨੂੰ ਅੱਗਿਓਂ ਔਖਾ ਹੋ ਜਾਂਦਾ ਸਾਡਾ, ਫਿਰ ਉਸ ਹਿਸਾਬ ਨਾਲ ਸਰਕਲ ਹੁੰਦਾ ਮੇਰਾ ਵੀਰ, ਸਰਕਲ ਸਾਡਾ ਆਪਦਾ ਖਰਾਬ ਹੋ ਜਾਂਦਾ ਮੇਰਾ ਭਰਾ। ਤੇ ਬਾਕੀ ਤੁਹਾਨੂੰ ਪਤਾ ਜੀ, ਆਲ ਪੰਜਾਬ ਦੇ ਵਿੱਚ ਜਾਨਵਰ ਆਪਣੇ ਜਾਂਦੇ ਨੇ, ਦਿੱਲੀ ਹੋ ਗਿਆ, ਚੰਡੀਗੜ੍ਹ, ਅੰਬਾਲਾ, ਪਾਣੀਪਤ, ਸੋਨੀਪਤ ਤੇ ਮੇਰਾ ਵੀਰ ਕਰਨਾਲ, ਠੀਕ ਆ ਜੀ, ਇੱਥੋਂ ਤੱਕ ਜਾਨਵਰ ਆਪਣੇ ਜਾਂਦੇ ਨੇ। ਬਾਕੀ ਦਿੱਲੀ, ਮੇਰਠ ਤੇ ਅੰਬਾਲਾ ਵੀ ਹੋ ਗਿਆ ਆਪਣਾ, ਲਾਸਟ ਗੁੜਗਾਉਂ, ਇੱਥੋਂ ਵੀ ਮੇਰਾ ਭਰਾ ਜਾਨਵਰ ਆਪਣੇ ਜਾਂਦੇ ਨੇ। ਕੋਈ ਮੇਰਾ ਭਰਾ ਉੱਥੋਂ ਦਾ ਹੋਵੇ, ਹੇਠਾਂ ਦਿੱਤੇ ਨੰਬਰ 'ਤੇ ਮੇਰਾ ਵੀਰ ਐਨੀ ਟਾਈਮ ਆਪਣੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਚਾਂਸ ਮੇਰਾ ਭਰਾ ਫੋਨ ਆਪਣਾ ਨਾ ਲੱਗੇ ਜਾਂ ਨਾ ਮੈਥੋਂ ਰਿਸੀਵ ਹੋਵੇ, ਤੁਸੀਂ ਮੈਨੂੰ WhatsApp ਦੇ ਉੱਤੇ ਮੇਰਾ ਭਰਾ ਮੈਸੇਜ ਕਰ ਦਿਆ ਕਰੋ। WhatsApp ਦੇ ਉੱਤੇ ਆਪਾਂ ਇਕੱਲੇ ਇਕੱਲੇ ਬੰਦੇ ਦਾ ਮੇਰਾ ਭਰਾ ਰਿਪਲਾਈ ਕਰਦੇ ਹਾਂ, ਚਾਹੇ ਕੋਈ ਬੰਦੇ ਨੂੰ ਕਬੂਤਰਾਂ ਦੀ ਰਿਕੁਆਇਰਮੈਂਟ ਹੁੰਦੀ ਆ ਜਾਂ ਅਗਲਾ ਕੋਈ ਦਵਾਈ ਪਾਣੀ ਪੁੱਛਦਾ ਆ, ਆਪਾਂ ਇਕੱਲੇ ਇਕੱਲੇ ਬੰਦੇ ਨੂੰ ਮੇਰਾ ਭਰਾ ਬਕਾਇਦਾ ਦਵਾਈਆਂ ਦੀ ਫੋਟੋ ਸੈਂਡ ਕਰਕੇ ਇਕੱਲੀ ਇਕੱਲੀ ਚੀਜ਼ ਮੇਰਾ ਭਰਾ ਸਮਝਾਈ ਦੀ ਆ ਜੀ। ਠੀਕ ਹੈ ਜੀ, ਚਲੋ ਆਪਣੇ 2 ਮਿੰਟ ਦੇ ਨਾਲ ਜੇ ਕਿਸੇ ਕਬੂਤਰ ਦੀ ਜਾਨ ਬਚਦੀ ਆ ਤਾਂ ਸਾਨੂੰ ਉਸ ਚੀਜ਼ ਦੇ ਵਿੱਚ ਵਧੀਆ ਲੱਗਦਾ ਕਿ ਹਾਂ ਬਈ ਚੱਲ ਕੋਈ ਨਹੀਂ, ਕਿਸੇ ਕਬੂਤਰ ਦੀ ਜਾਨ ਬਚ ਗਈ ਮੇਰਾ ਭਰਾ। ਬਾਕੀ ਜੋੜਾ ਦੇਖ ਲਓ ਜੀ, ਫੁੱਲ ਮਸਤ ਜੋੜਾ, ਆਂਡੇ ਬੱਚੇ ਧਰਦਾ ਹੋਇਆ ਦੇਖੋ ਜੀ। ਹੁਣ ਆਇਆ ਆਪਣੇ ਅਸਲੀ ਰੰਗ ਰੂਪ ਸ਼ਕਲ ਅਕਲ ਦੇ ਵਿੱਚ। ਦੇਖੋ ਮੇਰਾ ਭਰਾ, ਖੜਨੀ ਦੇਖੋ, ਸ਼ਕਲਾਂ ਦੇਖ ਲਓ ਸੱਜਣੋ, ਆਪ ਹੀ ਤੁਹਾਨੂੰ ਪਤਾ ਲੱਗ ਜੂ ਇਹ ਕੀ ਚੀਜ਼ ਆਈ ਅੱਜ ਤੁਹਾਡੇ ਭਰਾ ਦੇ ਕੋਲ। ਬਾਕੀ ਉਹ ਭਰਾ ਦਾ ਵੀ ਧੰਨਵਾਦ ਯਾਰ, ਜਿਹਨੇ ਆਪਾਂ ਨੂੰ ਇੰਨੇ ਚੰਗੇ ਜਾਨਵਰ ਦਵਾਏ ਨੇ ਕਿਸੇ ਬੰਦੇ ਤੋਂ, ਠੀਕ ਹੈ। ਸੋ ਠੀਕ ਹੈ ਭਰਾਵੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਅਗਲੀ ਵੀਡੀਓ ਦੇ ਵਿੱਚ, ਫਿਰ ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਬਲੱਡ ਲਾਈਨ ਵਾਲੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।